ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਵੱਡੇ ਯੋਧਿਆਂ ਬਾਰੇ, ਉਹ ਨਾਇਕ ਜੋ ਖਾਲਸਾ ਦੀ ਸ਼ਾਨ ਅਤੇ ਬਹਾਦਰੀ ਦੀ ਮਿਸਾਲ ਬਣੇ। ਇਹ ਕਹਾਣੀਆਂ ਸਾਡੇ ਦਿਲਾਂ ਨੂੰ ਜੋਸ਼ ਅਤੇ ਹੌਸਲਾ ਦਿੰਦੀਆਂ ਹਨ। ਆਓ ਸ਼ੁਰੂ ਕਰੀਏ ਉਹ 10 ਵੱਡੇ ਯੋਧੇ ਜਿਨ੍ਹਾਂ ਦੀ ਘਬਰਾਹਟ ਅੱਜ ਵੀ ਸਾਡੀ ਰਗ ਰਗ ਵਿੱਚ ਵਸਦੀ ਹੈ। 1. ਭਾਈ ਦਇਆ ਸਿੰਘ ਪਹਿਲੇ ਸਥਾਨ ਤੇ ਸਾਡਾ ਯੋਧਾ ਭਾਈ ਦਇਆ ਸਿੰਘ, ਉਹ ਪੰਜ ਪਿਆਰੇ ਵਿੱਚੋਂ ਇੱਕ ਸਨ, ਜਿਨ੍ਹਾਂ ਦੀ ਬੇਮਿਸਾਲ ਵਫਾਦਾਰੀ ਅਤੇ ਨਿਸ਼ਠਾ ਸਾਡੀ ਰਾਹਦਾਰੀ ਬਣੀ। 2. ਭਾਈ ਧਰਮ ਸਿੰਘ ਦੂਜੇ ਨੰਬਰ ਤੇ ਭਾਈ ਧਰਮ ਸਿੰਘ ਨੇ ਆਪਣੀ ਬੇਹੱਦ ਤਿਆਰੀ ਅਤੇ ਨਿਭਾਏ ਗਏ ਫਰਜ਼ ਨਾਲ ਸਾਡੇ ਦਿਲਾਂ ਵਿੱਚ ਆਪਣਾ ਵੱਡਾ ਅਸਰ ਛੱਡਿਆ। 3. ਭਾਈ ਹਿੰਮਤ ਸਿੰਘ 3 ਨੰਬਰ ਤੇ ਭਾਈ ਹਿੰਮਤ ਸਿੰਘ ਵੀ ਪੰਜ ਪਿਆਰੇ ਵਿੱਚੋਂ ਇੱਕ ਸਨ। ਉਹਨਾਂ ਦੀ ਬਹਾਦਰੀ ਅਤੇ ਦਲੇਰੀ ਸਾਨੂੰ ਹਮੇਸ਼ਾ ਲਈ ਪ੍ਰੇਰਿਤ ਕਰਦੀ ਹੈ। 4. ਭਾਈ ਸਾਹਿਬ ਸਿੰਘ ਚੌਥੇ ਸਥਾਨ ਤੇ ਭਾਈ ਸਾਹਿਬ ਸਿੰਘ ਨੇ ਪੰਜ ਪਿਆਰੇ ਦੇ ਰੂਪ ਵਿੱਚ ਆਪਣਾ ਨਾਂ ਕਮਾਇਆ। ਉਹਨਾਂ ਦੀ ਲੜਾਈ ਅਤੇ ਸ਼ੌਰਬਾ ਦੀਆਂ ਕਹਾਣੀਆਂ ਅੱਜ ਵੀ ਦਿਲ ਨੂੰ ਛੂਹ ਜਾਂਦੀਆਂ ਹਨ। 5. ਭਾਈ ਮੁਖਮ ਸਿੰਘ ਪੰਜਵੇਂ ਨੰਬਰ ਤੇ ਭਾਈ ਮੁਖਮ ਸਿੰਘ, ਜੋ ਪੰਜ ਪਿਆਰੇ ਦਾ ਹਿੱਸਾ ਸਨ, ਉਹਨਾਂ ਦੀ ਸ਼ਾਨਦਾਰ ਸ਼ੌਰਬਾ ਅਤੇ ਬਹਾਦਰੀ ਸਾਡੀ ਵਿਰਾਸਤ ਦਾ ਅਟੁੱਟ ਹਿੱਸਾ ਹੈ। 6. ਬਾਬਾ ਦੀਪ ਸਿੰਘ ਅਗਲੇ ਸਥਾਨ ਤੇ ਬਾਬਾ ਦੀਪ ਸਿੰਘ ਨੇ ਖਾਲਸਾ ਦੀ ਲਹਿਰ ਨੂੰ ਉਡਾਉਣ ਵਿੱਚ ਅਹੰਕਾਰ ਪਾਏ ਬਿਨਾਂ ਆਪਣੀ ਬਹਾਦਰੀ ਅਤੇ ਅਡਿੱਗ ਨਿਸ਼ਠਾ ਨਾਲ ਸਾਡਾ ਦਿਲ ਜਿੱਤਿਆ। 7. ਸਾਬਕਾ ਸਾਹਿਬਜ਼ਾਦਾ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਵੱਡੇ ਸਨ। ਅਜੀਤ ਸਿੰਘ ਨੇ ਆਪਣੇ ਬਾਲਕਪਨ ਤੇ ਹੀ ਯੋਧਾ ਦਾ ਰੂਪ ਧਾਰ ਲਿਆ। ਉਹਨਾਂ ਦੀ ਸ਼ੌਰਬਾ ਅਤੇ ਸ਼ਹਾਦਤ ਅਜੇ ਵੀ ਗੱਲਾਂ ਦਾ ਮੱਦੇਨਜ਼ਰ ਹੈ। 8. ਸਾਬਕਾ ਸਾਹਿਬਜ਼ਾਦਾ ਜੁਝਾਰ ਸਿੰਘ। ਜੁਝਾਰ ਸਿੰਘ ਨੇ ਆਪਣੇ ਨੌਜਵਾਨ ਦਿਲ ਨਾਲ ਸਾਡਾ ਮਨ ਮੋਹ ਲਿਆ। ਉਹਨਾਂ ਦੀ ਬਹਾਦਰੀ ਅਤੇ ਤਿਆਰੀ ਸਾਨੂੰ ਸਿਖਾਉਂਦੀ ਹੈ ਕਿ ਹਰੇਕ ਮੁਸ਼ਕਿਲ ਦਾ ਸਾਹਮਣਾ ਹੌਸਲੇ ਨਾਲ ਕੀਤਾ ਜਾ ਸਕਦਾ ਹੈ। 9. ਸਾਬਕਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ। ਜ਼ੋਰਾਵਰ ਸਿੰਘ ਦੀ ਬਹਾਦਰੀ ਅਤੇ ਨਿਰਭੀਕਤਾ ਨੂੰ ਸਲਾਮ, ਜੋ ਸਾਡੇ ਲਈ ਇੱਕ ਮਿਸਾਲ ਹੈ ਕਿ ਸੱਚੀ ਦਲੇਰੀ ਕਿਵੇਂ ਨਿੱਘਰਦੀ ਹੈ। 10. ਸਾਬਕਾ ਸਾਹਿਬਜ਼ਾਦਾ ਫਤਿਹ ਸਿੰਘ ਆਖਰੀ ਨੰਬਰ ਤੇ ਫਤਿਹ ਸਿੰਘ ਆਉਂਦੇ ਹਨ, ਜਿਨ੍ਹਾਂ ਦੀ ਸ਼ਹਾਦਤ ਅਤੇ ਯੋਧਾ ਸਮਰੱਥਾ ਸਾਡੀ ਇਤਿਹਾਸ ਦੀ ਸ਼ਾਨ ਹੈ। ਦੋਸਤੋ, ਇਹ ਸਾਰੇ ਯੋਧੇ ਸਾਨੂੰ ਇਹ ਸਿਖਾਉਂਦੇ ਹਨ ਕਿ ਹਾਲਾਤ ਕਿਵੇਂ ਵੀ ਹੋਣ, ਹੌਸਲਾ, ਦਲੇਰੀ ਅਤੇ ਨਿਸ਼ਠਾ ਨਾਲ ਲੜਨਾ ਚਾਹੀਦਾ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਤੁਹਾਡੇ ਆਪਣੇ ਚੈਨਲ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ ਕਰੋ। ਤੁਸੀਂ ਹੋਰ ਕਿਸ ਵਿਸ਼ੇ ਤੇ ਵੀਡੀਓ ਚਾਹੁੰਦੇ ਹੋ, ਕਮੈਂਟ ਕਰਕੇ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।